ਬੰਟੀ ਮਲਵਈ ਗਿੱਧਾ, ਜਾਗੋ ਅਤੇ ਡੀਜੇ ਦਾ ਖਾਸ ਪ੍ਰਬੰਧ ਆ, ਅੱਡਾ ਹਰਚੋਵਾਲ, ਜ਼ਿਲ੍ਹਾ ਗੁਰਦਾਸਪੁਰ। ਤੇ ਮੈਂ ਭਾਜੀ ਦੇ ਨਾਲ ਬਾਈਕਰ ਆ ਤੇ ਬੜਾ ਪਿਆਰਾ ਗਰੁੱਪ ਆ ਭਾਜੀ ਦਾ। ਤੇ ਸਵੇਰੇ ਤੁਹਾਨੂੰ ਦਰਸ਼ਨ ਮੇਲੇ ਕਰਾਵਾਂਗੇ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਹੁੰਚ ਗਏ ਆਂ ਜੰਮੂ ਤੇ ਬੰਟੀ ਭਾਈ ਗੱਡੀ ਚਲਾ ਰਹੇ ਆਪਣੀ ਤੇ ਇੱਥੇ ਪੀਣ ਲੱਗੇ ਆਂ ਅਸੀਂ ਚਾਹ ਪਾਣੀ, ਸੁਨੀਲ ਹੱਟ ਹਾਊਸ। ਲੈ ਵੀ ਬਾਬੇ, ਫਸਟ ਟਾਈਮ ਆਏ ਆਂ ਜੰਮੂ।
ਨਹੀਂ, ਮੇਰੀ ਗੱਲ ਸੁਣ, ਖੜ ਜਾ।
ਆ ਸਾਡਾ ਕਰਨ ਆ ਢੋਲੀ, ਪਿੰਡ ਦਰਦਿਆਂ ਤੋਂ। ਓ ਬਾਲਵੀਰ, ਕੀ ਹਾਲ ਈ?
ਵਧੀਆ, ਵਧੀਆ ਭਾਜੀ।
ਤੈਨੂੰ ਹਰ ਵਾਰੀ ਉਲਟੀਆਂ ਆਂਦੀਆਂ, ਕੀ ਗੱਲ ਆ?
ਓਦਾਂ ਹੀ, ਹੱਗ ਨਹੀਂ ਆਇਆ।
ਬੰਟੀ ਭਾਜੀ ਮਲਵਈ ਗਿੱਧਾ। ਤੇ ਓਏ ਹੋਏ ਕਿੱਦਾਂ, ਇੱਕ ਆਹ ਛੋਟੂ ਆਪਣਾ ਹੈਲਪਰ ਆ ਨਾਲ। ਤੇ ਜੰਮੂ ਆਏ ਅਸੀਂ, ਇੱਥੇ ਰੌਣਕਾਂ ਲਾਉਣ ਆਏ ਅਸੀਂ। ਕੀ ਵਿਖਾਉਣੇ ਤੁਹਾਨੂੰ ਸਾਰਾ ਸਮਾਚਾਰ।
ਉਹ ਜਾ ਭਰਾ, ਮਰਨਾ ਵਾ ਠੰਡ ਨਾਲ। ਇੱਧਰ ਹੱਥ ਆ।
ਇੱਥੇ ਹੁਣ ਲੱਗਿਆ ਬ੍ਰੇਕਫਾਸਟ ਕਰਨ, ਬਿੱਲਾ ਉਸਤਾਦ ਨਾਲ ਆ, ਬਾਕੀ ਵੀਰ ਟੀਮ ਸਾਰੀ ਆਪਣੀ। ਲਓ ਜੀ, ਨਾਸ਼ਤਾ ਆਪਾਂ ਕਰ ਲਿਆ ਵਾ ਤੇ ਪਾਣੀ ਸਾਡੇ ਕੋਲ ਹੈਗਾ ਸੀ ਗੱਡੀ ਦੇ ਵਿੱਚ ਹੀ ਪਹਿਲਾਂ ਹੀ।
ਆ ਲਓ ਉਸਤਾਦ ਪਾਣੀ।
Thank you. ਚਾਹ ਪਾਣੀ ਆਪਾਂ ਲਿਆ ਆ ਪੀ ਤੇ ਵਾਪਸ ਲੱਗੇ ਆਂ ਬਹਿਣ ਫੇਰ ਅਸੀਂ ਆਪਣੀ ਗੱਡੀ 'ਚ।
ਜਦੋਂ ਮੈਂ ਕੰਮ ਤੇ ਜਾਵਾਂ, ਘਰ ਦੇ
ਸਾਡੀਆਂ ਹੋ ਗਈਆਂ ਵਾ ਸਿੰਮਾਂ ਬੰਦ ਤੇ ਉਹ ਬੰਟੀ ਭਾਜੀ ਅੰਮ੍ਰਿਤਸਰੀ ਨਾਨ ਸਟਾਲ ਤੋਂ ਜਾ ਕੇ ਤੇ ਫੋਨ ਲਵਾਉਣ ਲੱਗੇ ਆ ਜਿੱਥੇ ਅਸੀਂ ਜਾਣਾ ਆ। ਤੇ ਆਏ ਲਓ ਜੀ, ਅਰਨੀਆ ਪਿੰਡ ਪਹੁੰਚ ਗਏ ਆਂ। ਲਓ ਜੀ, ਜੰਮੂ ਪਹੁੰਚ ਗਏ ਆਂ, ਅਰਨੀਆ ਪਿੰਡ, ਅਰਨੀਆ ਪਿੰਡ। ਵਿਆਹ ਵਾਲੇ ਅਸੀਂ ਘਰ ਪਹੁੰਚ ਗਏ ਆਂ, ਅੱਜ ਸ਼ਗਨ ਆ ਤੇ ਅਸੀਂ ਸਮਾਨ ਆਪਣਾ ਕੱਢ ਲਿਆ ਆ। ਕਮਰਾ ਸਾਨੂੰ ਮਿਲ ਗਿਆ ਆ ਤੇ ਕੱਲ੍ਹ ਜਾਣਾ ਹੁਣ ਅਸੀਂ ਇੱਥੋਂ ਰਾਤ।
ਕਰਨ ਢੋਲੀ, ਆਹ ਵਿਆਹ ਵਾਲਾ ਘਰ ਆ ਤੇ ਅਰਨੀਆ ਪਿੰਡ ਆ। ਤੇ ਸਾਡੇ ਰਹਿਣ ਦਾ ਜੁਗਾੜ ਕਰ ਰਹੇ ਆ ਭਾਜੀ। ਅਸੀਂ ਰਹਿਣਾ ਇੱਥੇ। ਜੰਮੂ ਸ਼ਹਿਰ ਆਏ ਆ ਤੇ ਪਿੰਡ ਅਰਨੀਆ। ਤੇ ਅੱਜ ਸਾਡਾ ਆਹ ਘਰ ਆ 2 ਦਿਨ। ਤਿਆਰੀ ਹੋ ਗਈ ਆ ਤੇ ਬੰਟੀ ਭਾਜੀ ਵੀ ਰੈਡੀ ਹੋ ਗਏ ਆ। ਤੇ ਅੱਜ ਆ ਸ਼ਗਨ ਦਾ ਪ੍ਰੋਗਰਾਮ ਤੇ ਕੱਲ੍ਹ ਰਾਤ ਨੂੰ ਬਰਾਤ ਆ। ਤੇ ਮੁੰਡਿਆਂ 'ਚ ਜੋਸ਼ ਬੜਾ ਵਾ। ਸਵੇਰੇ ਤੁਰੇ ਸੀ 6 ਵਜੇ ਤੇ 9:30, 9 ਵਜੇ ਪਹੁੰਚ ਗਏ ਅਸੀਂ। ਤੇ ਆਹ ਸਾਨੂੰ ਘਰ ਦੇ ਤਾ ਵਿਆਹ ਵਾਲਿਆਂ ਨੇ ਰਹਿਣ ਲਈ। ਤੇ ਹੁਣ ਅਸੀਂ ਚੱਲੇ ਆਂ ਜੀ। ਹਾਂਜੀ, ਰੈਡੀ ਹੋ ਗਏ ਆਂ ਤੇ ਪ੍ਰੋਗਰਾਮ ਲਾਉਣ ਆਏ ਆਂ ਜੰਮੂ। ਤੇ ਪਿੰਡ ਦਾ ਨਾਂ ਆ ਅਰਨੀਆ। ਆ ਆਪਣੀ ਗੱਡੀ ਵੀ ਲਾਗੇ ਲੱਗੀ ਆ। ਤਿਆਰੀ ਆ ਪੂਰੀ ਫੁੱਲ। ਸਾਡੇ ਢੋਲੀ ਭਾ ਨੇ ਢੋਲ ਵੀ ਕਰਨ ਨੇ ਨਵਾਂ ਲਿਆਂਦਾ ਆ। ਪ੍ਰੋਗਰਾਮ ਚਾਲੂ ਲੱਗੇ ਆਂ ਕਰਨ। ਬੰਟੀ ਮਲਵਈ ਗਿੱਧਾ।
ਹੋ ਕਿਤੇ ਦਿਲ ਤੋਂ ਗਰੀਬ ਹੋ ਜਾਵਾਂ, ਬਾਬਾ ਇੰਨੀ ਵੀ ਅਮੀਰੀ ਨਾ ਦੇਈਂ, ਹੋ ਕਿਤੇ ਦਿਲ ਤੋਂ ਗਰੀਬ ਹੋ ਜਾਵਾਂ। ਬਾਬਾ ਇੰਨੀ ਵੀ ਅਮੀਰੀ ਨਾ ਦੇਵੀਂ, ਤੇ ਮੈਂ ਦਿਲ ਤੋਂ ਗਰੀਬ ਹੋ ਜਾਵਾਂ। ਤੂੰ ਕੀ ਕਹਿਣਾ? ਹੋਇਆ ਵੀ ਬਾਬਾ ਨਾਨਕਾ, ਨਾ ਜਾਵੀਂ ਬਾਬਾ ਨਾਨਕਾ। ਆਵੀਂ ਬਾਬਾ ਨਾਨਕਾ, ਨਾ ਜਾਵੀਂ ਬਾਬਾ ਨਾਨਕਾ। ਹੋਇਆ ਵੀ ਬਾਬਾ ਨਾਨਕਾ, ਨਾ ਜਾਵੀਂ ਬਾਬਾ ਨਾਨਕਾ। ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ। ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ। ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ। ਧੰਨ ਬਾਬਾ ਨਾਨਕ ਜੀ, ਕੁੱਲ ਦੁਨੀਆ ਦਾ ਵਾਲੀ, ਵੀ ਦੁਨੀਆ ਇਹਦੀ ਬਾਗ ਬਗੀਚਾ। ਬੱਲੇ ਬੱਲੇ ਬੱਲੇ। ਦੁਨੀਆ ਇਹਦੀ ਬਾਗ ਬਗੀਚਾ, ਇਹ ਦੁਨੀਆ ਦਾ ਮਾਲੀ ਪਿੱਛੇ ਆਪਾ ਗੁਰੂਆ, ਕਮਲ ਲਾਵਾਂ ਵਾਲੀ ਪਿੱਛੇ ਆਪਾ ਗੁਰੂਆ, ਕਮਲ ਲਾਵਾਂ ਵਾਲੀ ਪਿੱਛੇ ਆਪਾ ਗੁਰੂਆ।
ਮੈਂ ਮਰਦਾਨਾ ਖਾਲੀ ਭਿੱਖਿਆ ਪਾ ਗੁਰੂਆ, ਮੈਂ ਮਰਦਾਨਾ ਖਾਲੀ ਭਿੱਖਿਆ ਪਾ ਗੁਰੂਆ, ਮੈਂ ਮਰਦਾਨਾ ਖਾਲੀ ਭਿੱਖਿਆ ਪਾ ਗੁਰੂਆ, ਮੈਂ ਮਰਦਾਨਾ ਖਾਲੀ ਭਿੱਖਿਆ ਪਾ ਗੁਰੂਆ। ਓ ਜਾਂਦੇ ਬੱਲੇ ਸ਼ਾਵਾ ਆ ਜਾ। ਕਿਰਪਾ ਸਤਿਗੁਰ ਦੀ, ਵਾਹਵਾ ਰੌਣਕ ਲਾਈ ਕਿਰਪਾ ਸਤਿਗੁਰ ਦੀ, ਵਾਹਵਾ ਰੌਣਕ ਲਾਈ ਕਿਰਪਾ ਸਤਿਗੁਰ ਦੀ, ਵਾਹਵਾ ਰੌਣਕ ਲਾਈ ਕਿਰਪਾ ਸਤਿਗੁਰ ਦੀ, ਓਏ ਵਾਹਵਾ ਰੌਣਕ ਲਾਈ ਕਿਰਪਾ ਸਤਿਗੁਰ ਦੀ, ਓਏ ਵਾਹਵਾ ਰੌਣਕ ਲਾਈ ਕਿਰਪਾ ਸਤਿਗੁਰ ਦੀ, ਵਾਹਵਾ ਰੌਣਕ ਲਾਈ ਕਿਰਪਾ ਸਤਿਗੁਰ ਦੀ।
200 ਲੱਖ ਦਾ ਮਾਲਕ ਚੜ੍ਹਦੀਆਂ ਕਲਾ ਕਰੇ। ਸੋ ਕੀ ਕਹਿੰਦੇ ਨੇ?
ਓਏ ਕਾਵਾਂ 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 ਵੀ ਭੁੱਲਿਆ ਕਿਉਂ ਫਿਰਦਾ, ਵੀ ਮਾਵਾਂ ਹੁੰਦੀਆਂ ਠੰਡੀਆਂ, ਓਏ ਮਾਵਾਂ ਹੁੰਦੀਆਂ ਠੰਡੀਆਂ ਛਾਵਾਂ, ਵੀ ਮਾਂ ਦਾ ਦੇਣ ਕੋਈ ਦੇ ਨਹੀਂ ਸਕਦਾ।
ਓ ਜਿਉਂਦਾ ਰਹਿ ਓਏ।
ਓਏ ਮਾਂ ਦਾ ਦੇਣ ਕੋਈ ਦੇ ਨਹੀਂ ਸਕਦਾ। ਕੀ ਰਾਜਾ ਕੀ ਰਾਵਾਂ, ਬਾਬੇ ਦੀ ਕਿਰਪਾ ਨਾਲ ਲੋਕ ਬੋਲੀਆਂ ਪਾਵਾਂ, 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 ਬਾਬੇ ਦੀ ਕਿਰਪਾ ਨਾਲ। ਓਏ ਲੋਕ ਬੋਲੀਆਂ ਪਾਵਾਂ ਬਾਬੇ ਦੀ ਕਿਰਪਾ ਨਾਲ, ਲੋਕ ਬੋਲੀਆਂ ਪਾਵਾਂ ਬਾਬੇ ਦੀ ਕਿਰਪਾ ਨਾਲ, ਲੋਕ ਬੋਲੀਆਂ ਪਾਵਾਂ ਬਾਬੇ ਦੀ ਕਿਰਪਾ ਨਾਲ। ਓ ਜਾਂਦੇ ਬੱਲੇ ਸ਼ਾਵਾ ਆ ਜਾ। ਓ ਸੁਣੋ ਹਾਣੀਓ, ਸੁਣੋ ਦੋਸਤੋ, ਜਦ ਵੀ ਗਿੱਧੇ ਵਿੱਚ ਆਈਏ ਵੀ ਧਰਤੀ ਮਾਂ ਨੂੰ ਮੱਥਾ ਟੇਕੀਏ। ਓਏ ਧਰਤੀ ਮਾਂ ਨੂੰ ਮੱਥਾ ਟੇਕੀਏ, ਵੀ ਸਾਂਝਾਂ ਨੂੰ ਹੱਥ ਲਾਈਏ, ਵੀ ਚਾਰ ਚੁਫੇਰੇ ਖੜੇ ਲੋਕ ਨੇ। ਓ ਬੱਲੇ, ਸਭ ਨੂੰ ਫਤਿਹ ਬੁਲਾਈਏ, ਜੋਰ ਜਵਾਨੀ ਤੇ ਗਿੱਧੇ ਵਿੱਚ ਗੋਡੇ ਚਾ। ਮੇਰੇ ਵੀਰ ਦਾ ਵਿਆਹ ਨੀ ਮੈਨੂੰ ਗੋਡੇ ਗੋਡੇ ਚਾਅ, ਮੇਰੇ ਵੀਰ ਦਾ ਵਿਆਹ ਨੀ ਮੈਨੂੰ ਗੋਡੇ ਗੋਡੇ ਚਾਅ। ਓਏ ਅਸੀਂ ਸਾਰੇ ਜਾਵਾਂਗੇ, ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਤੋਂ ਮੰਗ ਲਿਆਵਾਂਗੇ, ਚਿੱਟੇ ਫੁੱਲ ਦੰਦ ਕਿਸੇ ਤੋਂ ਮੰਗ ਲਿਆਵਾਂਗੇ, ਓ ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਤੋਂ ਮੰਗ ਲਿਆਵਾਂਗੇ। ਆ ਗੋਰਾ ਯਾਰ ਦਾ ਨੀ, ਗੋਰਾ ਪਾਰ ਦਾ ਨੀ, ਰੌਲਾ ਯਾਰ ਦਾ ਨੀ, ਰੌਲਾ ਪਾਰ ਦਾ ਨੀ। ਆ ਮਾਸੀ ਕਿਹੜੀ ਘੱਟ ਕਿਸੇ ਤੋਂ, ਮਾਸੀ ਕਿਹੜੀ ਘੱਟ ਕਿਸੇ ਤੋਂ, ਮਾਸੀ ਕਿਹੜੀ ਘੱਟ ਕਿਸੇ ਤੋਂ, ਮਾਸੀ ਕਿਹੜੀ ਘੱਟ।
ਆ ਜਾਓ ਮਾਸੀ ਜੀ।
ਹੋ ਮਾਸੀ ਕਿਹੜੀ ਘੱਟ ਕਿਸੇ ਤੋਂ, ਮਾਸੀ ਕਿਹੜੀ ਘੱਟ ਕਿਸੇ ਤੋਂ,
ਮਾਸੀ ਕਿਹੜੀ ਘੱਟ ਕਿਸੇ ਤੋਂ, ਮਾਸੀ ਕਿਹੜੀ ਘੱਟ ਕਿਸੇ ਤੋਂ।
ਹੋ ਜੱਸ ਗਿੱਧੇ ਵਿੱਚ ਆਵੇ ਮਾਸੀ ਮਾਸੜ ਦੇ, ਢੋਲ ਬੋਲੀਆਂ ਪਾਵੇ ਮਾਸੀ ਮਾਸੜ ਦੇ।
ਪਾਵੇ ਮਾਸੀ ਮਾਸੜ ਦੇ, ਇੱਕ ਬੋਲੀਆਂ ਪਾਵੇ ਮਾਸੀ ਮਾਸੜ ਦੇ।
ਆ ਜਾਓ ਚਾਚੀ ਜੀ, ਚਾਚੀ ਜੀ, ਪਲੀਜ਼ ਆ ਜਾਓ।
ਜੀ ਸੋਹਣੇ ਸੋਹਣੇ ਲਹਿੰਗੇ ਪਾ ਕੇ।
ਸੋ ਮੁੰਡੇ ਦੀ ਭੂਆ ਜੀ ਆਨੰਦਪੁਰ ਵਾਲੀ, 100 ਲੱਖ ਦਾ ਮਾਲਕ ਚੜ੍ਹਦੀ ਕਲਾ ਕਰੇ ਜੀ। ਸੋ ਕੀ ਕਹਿੰਦੇ? ਹੋ ਬੱਲੇ ਬੱਲੇ ਵੀ ਸੋਹਣੇ ਸੋਹਣੇ ਸੂਟ ਪਾ ਕੇ,
ਬੱਲੇ ਬੱਲੇ ਵੀ ਸੋਹਣੇ ਸੋਹਣੇ ਸੂਟ ਪਾ ਕੇ।
ਜਦੋਂ ਵੀਰ ਦੇ ਵਿਆਹ ਦੇ ਵਿੱਚ ਨੱਚੀਆਂ,
ਸੋਹਣੇ ਸੋਹਣੇ ਸੂਟ ਪਾ ਕੇ। ਭੈਣਾਂ ਵੀਰ ਦੇ ਵਿਆਹ ਦੇ ਵਿੱਚ ਨੱਚੀਆਂ, ਸੋਹਣੇ ਸੋਹਣੇ ਸੂਟ ਪਾ ਕੇ।
ਓ ਜਦੋਂ ਵੀਰ ਦੇ ਵਿਆਹ ਦੇ ਵਿੱਚ ਨੱਚੀਆਂ ਸੋਹਣੇ ਸੋਹਣੇ ਸੂਟ ਪਾ ਕੇ। ਓ ਹਰਿਆ ਹਰਿਆ ਘਾਹ ਮੁੰਡੇ ਦੀ ਮੰਮੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਮੰਮੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਮੰਮੀ ਨੂੰ। ਓਏ ਮੰਮੀ ਪਈ ਨੱਚਦੀ ਤੇ ਡੈਡੀ ਨੋਟ ਵਾਰਦਾ। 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 ਓਏ ਅੱਜ ਪਤਾ ਲੱਗੂ ਇਹਨਾਂ ਦੋਹਾਂ ਦੇ ਪਿਆਰ ਦਾ। ਅੱਜ ਪਤਾ ਲੱਗੂ ਇਹਨਾਂ ਦੋਹਾਂ ਦੇ ਪਿਆਰ ਦਾ।
ਅੱਜ ਜੀ ਰਾਤ ਦਾ ਆ ਪ੍ਰੋਗਰਾਮ ਆਪਣਾ, ਆ ਵਿਆਹ ਵਾਲਾ ਵੀਰ ਆ ਤੇ ਜੰਮੂ ਆਏ ਆ, ਅਰਨੀਆ, ਅਰਨੀਆ ਪਿੰਡ ਆਏ ਆਂ ਅਸੀਂ। ਹਾਂਜੀ, ਦਿਨੇ ਅਸੀਂ ਥੋੜ੍ਹਾ ਜਿਹਾ ਕੰਮ ਲਾਇਆ ਸੀ ਐਂਟਰੀ ਤੇ, ਜਦੋਂ ਸ਼ਗਨ ਲਾਉਣ ਆਏ ਸੀ ਵਿਆਹ ਵਾਲੇ ਮੁੰਡੇ ਨੂੰ। ਤੇ ਹੁਣ ਅਸੀਂ ਰਾਤ ਦੇ ਆ ਜਾਗੋ ਤੇ
ਆਇਆ, ਅੱਜ ਦਿਨ ਵਡਭਾਗੀ ਆਇਆ, ਦਿਨ ਵਡਭਾਗੀ ਆਇਆ, ਅੱਜ ਦਿਨ ਵਡਭਾਗੀ ਆਇਆ।
ਧੰਨ ਧੰਨ ਮੇਰੀ ਮਾਤਾ ਰਾਣੀ, ਧੰਨ ਧੰਨ ਮੇਰੀ ਮਾਤਾ ਰਾਣੀ। ਦਿਨ ਵਡਭਾਗੀ ਆਇਆ, ਕੀ ਆਇਆ ਜੀ, ਅੱਜ ਦਿਨ ਵਡਭਾਗੀ ਆਇਆ, ਦਿਨ ਵਡਭਾਗੀ ਆਇਆ ਜੀ, ਅੱਜ ਦਿਨ ਵਡਭਾਗੀ। ਲਓ ਜੀ, ਘਰ ਵਾਲੇ ਆਪ ਈ ਬੋਲੀਆਂ ਪਾਉਣ ਡਏ ਆ। ਦੁੱਧ ਵੀ ਦਿੱਤਾ, ਪੁੱਤ ਵੀ ਦਿੱਤਾ। ਦੁੱਧ ਵੀ ਦਿੱਤਾ, ਪੁੱਤ ਵੀ ਦਿੱਤਾ। ਸਭ ਕੁਝ ਦਿੱਤਾ। ਨੌਕਰੀ ਵੀ ਦਿੱਤੀ, ਸਭ ਕੁਝ ਦਿੱਤਾ। ਦਿਨ ਵਡਭਾਗੀ ਆਇਆ, ਅੱਜ ਦਿਨ ਵਡਭਾਗੀ ਆਇਆ।
ਧੰਨ ਧੰਨ ਸਾਹਿਲ ਦੀਆਂ
ਭੂਆ। ਰਲ ਮਿਲ ਭੰਗੜਾ ਪਾਇਆ।
Bluetooth mode. ਹੌਲੀ ਹੌਲੀ। ਇੱਕ ਜਣਾ ਲੱਗਿਆ ਓ। ਮਾਮੀ। ਹਾਂਜੀ, ਮਾਮੀ ਆ ਜਾਣੇ ਲੱਗੇ। ਭੈਣ ਜੀ, ਚੱਲਦੇ ਆਂ, ਪਹਿਲੇ ਸ਼ਗਨ ਤੇ ਲੈ ਲਈਏ ਜਾਗੋ ਦਾ, ਜੋ ਸ਼ਗਨ ਹੁੰਦਾ ਜੀ। ਇੱਥੇ ਰੱਖੋ ਸ਼ਗਨ, ਬੀਬੀ ਤੁਸੀਂ ਰੱਖੋ ਸ਼ਗਨ। ਇੱਕ ਰੱਖ ਦਿਓ ਜਾਗੋ ਬਸ। ਅੱਛਾ ਜੀ, ਉਹ ਨਾਨਕਾ ਪਰਿਵਾਰ ਕਿੱਥੇ ਹੈ? ਨਾਨਕਾ ਪਰਿਵਾਰ ਜੀ, ਆ ਜਾਓ ਨਾਨਕਿਓ। ਮਾਮੀ ਜੀ, ਮਾਮੀ ਜੀ, ਸ਼ਗਨ ਜਾਗੋ ਦਾ 2100 ਰੁਪਈਆ। ਸੋ ਕੀ ਕਹਿੰਦੇ ਨੇ? ਓਏ ਨਾਨਕੇ ਆਏ ਆ ਵੀ ਨਾਨਕੇ ਆਏ ਆ।
ਨਾਨਕੇ ਆਏ ਆ ਬਈ, ਨਾਨਕੇ ਆਏ ਆ। ਨਾਨਕੇ ਆਏ ਆ, ਨਾਨਕੇ ਆਏ।
ਓਏ ਕੱਢ ਲੋ ਬੀਨ ਵਜਾ ਕੇ ਨਾਨਕੇ ਖੁੱਡ ਵੜ ਗਏ। ਕੱਢ ਲੋ ਬੀਨ ਵਜਾ ਕੇ ਨਾਨਕੇ ਖੁੱਡ ਵੜ ਗਏ।
ਵਜਾ ਕੇ ਨਾਨਕੇ ਖੁੱਡ ਵੜ ਗਏ। ਕੱਢ ਲੋ ਬੀਨ ਵਜਾ ਕੇ ਨਾਨਕੇ ਖੁੱਡ ਵੜ ਗਏ।
ਕੱਢ ਲੋ ਬੀਨ ਵਜਾ ਕੇ ਨਾਨਕੇ ਖੁੱਡ ਵੜ ਗਏ। ਕੱਢ ਲੋ ਬੀਨ ਵਜਾ ਕੇ ਨਾਨਕੇ ਖੁੱਡ ਵੜ ਗਏ।
ਕੱਢ ਲੋ ਬੀਨ ਵਜਾ ਕੇ ਨਾਨਕੇ ਖੁੱਡ ਵੜ ਗਏ। ਕੱਢ ਲੋ ਬੀਨ ਵਜਾ ਕੇ ਨਾਨਕੇ ਖੁੱਡ ਵੜ ਗਏ।
ਮੁੰਡੇ ਦੀ ਨਾਨੀ ਜੀ, ਨਾਨੀ ਜੀ, ਨਾਨੀ, ਸ਼ਗਨ ਪਾਓ 2100। ਜੀ ਚੱਕ ਲਓ। ਸੋ ਕੀ ਕਹਿੰਦੇ? ਹੋ ਜਾਗੋ ਜਗਮਗ ਜਗਮਗ ਕਰਦੀ ਆ। ਹੋ ਜਾਗੋ ਜਗਮਗ ਜਗਮਗ ਕਰਦੀ ਆ ਅੰਬਰਾਂ ਦੇ ਵੇਹੜੇ। ਹੋ ਜਾਗੋ ਜਗਮਗ ਜਗਮਗ ਕਰਦੀ ਆ ਅੰਬਰਾਂ ਦੇ ਵੇਹੜੇ। ਹੋ ਮਾਮੀ ਮਾਮੇ ਦੇ ਨਾਲ ਜੱਚਦੀ ਆ ਲੰਬਰਾਂ ਦੇ ਵੇਹੜੇ। ਹੋ ਮਾਸੀ
ਗੋਡੇ ਗੋਡੇ ਚਾਅ ਮੁੰਡੇ ਦੀ ਮੰਮੀ ਨੂੰ,
ਗੋਡੇ ਗੋਡੇ ਚਾਅ ਮੁੰਡੇ ਦੀ ਮੰਮੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਮੰਮੀ ਨੂੰ। ਹਾਂਜੀ, ਕਿੱਧਰਲੇ ਪਾਸੇ, ਇੱਧਰ ਕਿੱਧਰ ਜਾਣਾ ਹੈ?
ਬੱਲੇ ਬਈ ਹੁਣ ਜਾਗੋ ਆਜਾ ਨੱਚ ਲੱਗੀ ਤੇ ਮੇਰੀ ਬਾਹੋਂ ਤੁਰ ਕੇ। ਉਹਨਾਂ ਮਿਲੋ ਜਾਂ ਬਿੱਲੇ ਨਾਲ ਮਿਲੋ, ਤਿੰਨੇ ਜਣੇ ਇਸ ਕੰਮ ਦੇ ਆ। ਤੇ ਭਾਜੀ ਬਿੱਲੇ ਨਾਲ ਤੇ ਮਿਲੋ। ਓਕੇ ਜੀ, ਆਓ ਜੀ ਭੂਆ ਜੀ। ਸੋ ਕੀ ਕਹਿੰਦੇ ਆ? ਭੂਆ ਸਾਡੀ ਨੱਚਦੀ ਤੇ ਫੁੱਫੜ ਨੋਟ ਵਾਰਦਾ।
ਭੂਆ ਸਾਡੀ ਨੱਚਦੀ ਤੇ ਫੁੱਫੜ ਨੋਟ ਵਾਰਦਾ।
ਭੂਆ ਪਈ ਨੱਚਦੀ ਤੇ ਫੁੱਫੜ ਨੋਟ ਵਾਰਦਾ।
ਭੂਆ ਪਈ ਨੱਚਦੀ ਤੇ ਫੁੱਫੜ ਨੋਟ ਵਾਰਦਾ।
ਅੱਜ ਪਤਾ ਲੱਗੂ ਇਹਨਾਂ ਦੋਵਾਂ ਦੇ ਪਿਆਰ ਦਾ।
ਅੱਜ ਪਤਾ ਲੱਗੂ ਇਹਨਾਂ ਦੋਵਾਂ ਦੇ ਪਿਆਰ ਦਾ।
ਅੱਜ ਪਤਾ ਲੱਗੂ
ਇਹਨਾਂ ਦੋਵਾਂ ਦੇ ਪਿਆਰ ਦਾ।
ਓ ਤੇਰੇ ਮਾਰੇ ਲਾਉਂਦੀ ਆ ਸ਼ਕੀਨੀ ਮੇਰੇ ਹਾਣੀਆਂ।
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 ਇੰਨੀਆਂ ਟਪਟਾ ਤੇਰੀ ਪੱਗ ਵਰਗਾ, ਵੇ ਤੂੰ ਕੱਲਾ ਮੈਨੂੰ ਲੱਗੇ ਸਾਰੇ ਜੱਗ ਵਰਗਾ।
ਵੇ ਤੂੰ ਕੱਲਾ ਮੈਨੂੰ ਲੱਗੇ ਸਾਰੇ ਜੱਗ ਵਰਗਾ। ਵੇ ਤੂੰ ਕੱਲਾ ਮੈਨੂੰ ਲੱਗੇ ਸਾਰੇ ਜੱਗ ਵਰਗਾ।
ਓ ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ।
ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ।
ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ।
ਕੱਚ ਦੀਆਂ ਮੁੰਦਰਾਂ।
ਮੁੰਦਰਾਂ ਦੇ ਵਿੱਚੋਂ ਤੇਰਾ ਮੂੰਹ ਦਿਸਦਾ, ਵੇ ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ।
ਜੇ ਤੇਰੇ ਕੋਲ ਪੈਸਾ ਹੈ ਨੀ, ਜੇ ਤੇਰੇ ਕੋਲ ਪੈਸਾ ਹੈ ਨੀ, ਆਪਣੇ ਚਾਚੇ ਤਾਏ ਕੋਲੋਂ ਮੰਗ ਲੈ ਨੋਟ ਉਧਾਰਾ ਵੇ ਅੱਜ। ਓਏ ਹੋਏ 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 ਹੋਏ। ਲਓ ਜੀ, ਜਾਗੋ ਦਾ ਆਖਰੀ ਟਾਈਮ ਤੇ ਕੱਲ੍ਹ ਦਿਨੇ ਸਾਡੀ ਰੈਸਟ ਆ ਤੇ ਬਾਅਦ ਵਿੱਚ ਕੱਲ੍ਹ ਰਾਤ ਨੂੰ ਬਰਾਤ ਆ। ਤੇ ਜੰਮੂ ਸ਼ਹਿਰ ਆਏ ਸੀ, ਜੰਮੂ ਸ਼ਹਿਰ ਆਏ ਸੀ ਤੇ ਆ ਮੇਰੀਆਂ ਭੈਣਾਂ ਭਰਾ ਖੂਬ ਜਸ਼ਨ ਮਨਾ ਰਹੇ ਆ। ਬੰਟੀ ਮਲਵਈ ਗਿੱਧਾ, ਪ੍ਰੋਗਰਾਮਾਂ ਲਈ ਸੰਪਰਕ ਕਰੋ, ਬੰਟੀ ਮਲਵਈ ਗਿੱਧਾ। ਫੜੀ।
ਜਾਗੋ ਆਈ ਆ। ਮੁੜ ਕੇ ਅਸੀਂ ਜਾਗੋ ਵਾਪਸ ਘਰਾਂ ਨੂੰ। ਹੁਣ ਜਾਗੋ ਆਈ ਆ, ਬੱਲੇ ਪਈ ਹੁਣ ਜਾਗੋ ਆਈ ਆ। ਜੰਮੂ ਸ਼ਹਿਰ ਆਪਣਾ ਰਾਤ ਜਾਗੋ ਦਾ ਪ੍ਰੋਗਰਾਮ ਸੀ, ਬੰਟੀ ਮਲਵਈ ਗਿੱਧਾ। ਨੰਗਲ ਝੌਰ ਤੋਂ ਮੇਰਾ ਭਰਾ, ਨਾਲ ਦੋ ਹੈਲਪਰ ਵੀਰ। ਤੇ ਆਹ ਸਾਡਾ ਲੱਗਾ ਜਹਾਜ਼ ਜਿਹਤੇ ਅਸੀਂ ਆਏ ਸੀ। ਗੱਡੀ ਭਾਜੀ ਹੁਣਾਂ ਦੀ ਲੱਗੀ ਆ ਤੇ ਹੁਣ ਅਸੀਂ ਰੈਸਟ ਲੱਗੇ ਆਂ ਕਰਨ। ਤੇ ਸਵੇਰੇ ਰਾਤ ਦੀ ਬਰਾਤ ਆ, ਉਹ ਵੀ ਤੁਹਾਨੂੰ ਸਾਰਾ ਪ੍ਰੋਗਰਾਮ ਵਿਖਾਇਆ।
ਹੋਰ ਮੈਂ ਤੈਨੂੰ ਸਹੀ ਦੱਸਾਂ, ਤੇਰੇ ਸਾਹਮਣੇ ਹੀ ਆ ਮੈਂ ਕੋਈ।